ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Disneyland Park ਮੇਲੇ ਦੇ ਵਿੱਚ, ਜਿਹੜਾ ਕਿ ਬਠਿੰਡਾ ਦੇ ਵਿੱਚ ਲੱਗਿਆ ਹੈ, ਰੋਜ਼ ਗਾਰਡਨ ਦੇ ਆਪੋਜ਼ਿਟ। ਬਹੁਤ ਹੀ ਸੁੰਦਰ ਮੇਲਾ ਹੈ। ਅੰਦਰ ਚੱਲ ਕੇ ਤੁਹਾਨੂੰ ਝਲਕੀਆਂ ਦਿਖਾਉਂਦੇ ਹਾਂ। ਐਂਟਰੀ ਦੇ ਸੈਲਫੀ ਪੁਆਇੰਟ ਸ਼ੁਰੂ ਹੋ ਜਾਂਦੇ ਨੇ। ਸੈਲਫੀ ਪੁਆਇੰਟ ਬਹੁਤ ਸਾਰੇ ਨੇ ਇਸ ਮੇਲੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਸੈਲਫੀ ਪੁਆਇੰਟ ਬਣੇ, ਕਿਉਂਕਿ ਸੈਲਫੀ ਦਾ ਕਰੇਜ਼ ਅੱਜਕੱਲ੍ਹ ਹੈਗਾ, ਤਾਂ ਸੈਲਫੀ ਪੁਆਇੰਟ ਇਸ ਨੂੰ ਧਿਆਨ 'ਚ ਰੱਖਦੇ ਬਣਾਏ ਗਏ। ਤੇ ਬੱਚਿਆਂ ਵਾਸਤੇ ਵੀ ਬਹੁਤ ਸਾਰੀਆਂ ਵੱਖ-ਵੱਖ ਗੇਮਾਂ, ਵੱਖ-ਵੱਖ ਝੂਲੇ ਜਿਹੜੇ ਬੱਚਿਆਂ ਵਾਸਤੇ, ਕਿਉਂਕਿ ਬੱਚਿਆਂ ਦਾ ਖਾਸ ਕਰਕੇ ਮੇਲੇ 'ਚ ਬਹੁਤ ਜੀਅ ਲੱਗਦਾ ਹੈ ਤੇ ਬੱਚੇ ਖੇਡਾਂ ਦੇ ਵਿੱਚ ਕੰਪਰੋਮਾਈਜ਼ ਨਹੀਂ ਕਰਦੇ। ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਇਸ ਚੀਜ਼ ਨੂੰ ਵੀ ਧਿਆਨ 'ਚ ਰੱਖਿਆ। ਵੈਸੇ ਇਹ ਬੱਚਿਆਂ ਲਈ, ਬਜ਼ੁਰਗਾਂ ਲਈ, ਨੌਜਵਾਨਾਂ ਲਈ, ਹਰ ਇੱਕ ਲਈ ਮੇਲਾ ਹੈ, ਪਰ ਖਾਸ ਕਰਕੇ ਬੱਚਿਆਂ ਵਾਸਤੇ ਖਾਸ ਹੁੰਦਾ ਹੈ। ਆਹ ਪਾਣੀ ਦੀਆਂ ਕਿਸ਼ਤੀਆਂ ਜਿਹੜੀਆਂ ਹੈਗੀਆਂ, ਵਾਟਰ ਬੋਟ, ਤੇ ਆਹ ਜਿਹੜਾ ਮਿੱਕੀ ਮਾਊਸ ਤਾਂ ਹਰ ਮੇਲੇ 'ਚ ਹੁੰਦਾ ਹੀ ਹੁੰਦਾ। ਤਾਂ ਇਸ ਤੋਂ ਇਲਾਵਾ ਸਭ ਤੋਂ ਵੱਧ ਜਿਹੜੇ ਝੂਲੇ ਹੈਗੇ ਆ ਉਹ ਬੱਚਿਆਂ ਦੇ ਨੇ, ਤੇ ਨੌਜਵਾਨਾਂ ਲਈ ਵੀ ਮਸਤੀ ਭਰਿਆ ਮੇਲਾ ਇਹ, ਤੇ ਬਜ਼ੁਰਗਾਂ ਲਈ ਵੀ ਇੱਕ ਜਿਹੜੀ ਆ, ਚਾਹੇ ਮਹਿਲਾਵਾਂ ਨੇ, ਇੱਕ ਆਊਟਿੰਗ ਹੋ ਜਾਂਦੀ ਹੈ ਸਾਰੇ ਪਰਿਵਾਰ ਨਾਲ। ਜੇ ਆਪਾਂ ਕਹੀਏ ਤਾਂ ਇੱਕ ਮੇਲੇ ਇਹੋ ਜਿਹੀ ਚੀਜ਼ ਹੈ ਕਿ ਜਿੱਥੇ ਸਾਰੇ ਪਰਿਵਾਰ ਨਾਲ ਬੰਦਾ ਇਕੱਠੇ ਆਉਂਦਾ। ਨਹੀਂ ਤਾਂ ਘਰੇ ਜੋ ਬੰਦਾ ਬੈਠਾ ਹੁੰਦਾ ਉਦੋਂ ਜਾਂ ਤਾਂ ਮੋਬਾਈਲ 'ਚ ਰੁੱਝਾ ਰਹਿੰਦਾ ਜਾਂ ਫਿਰ ਟੀ ਵੀ ਦੇ ਵਿੱਚ, ਪਰਿਵਾਰ ਦੇ ਨਾਲ ਹੋ ਕੇ ਵੀ ਨਾਲ ਨਹੀਂ ਹੁੰਦਾ। ਪਰ ਇੱਥੇ ਮੇਲੇ 'ਚ ਆ ਕੇ ਇੱਕ ਪਰਿਵਾਰ ਦੇ ਨਾਲ ਟਾਈਮ ਸਪੈਂਡ ਕਰਨ ਦਾ ਖਾਸ ਕਰਕੇ ਇੱਕ ਮੌਕਾ ਹੁੰਦਾ। ਅਤੇ ਖਾਣ ਪੀਣ ਦੀ ਗੱਲ ਕਰੀਏ ਤਾਂ ਇੱਥੇ ਵੱਖ-ਵੱਖ ਸਟਾਲਾਂ ਖਾਣ ਪੀਣ ਦੀਆਂ ਲਗਾਈਆਂ ਗਈਆਂ ਨੇ, ਚਾਹੇ ਫਾਸਟ ਫੂਡ ਹੋਵੇ, ਚਾਹੇ ਕੋਈ ਕਲਚਰਲ ਫੂਡ ਹੋਵੇ। ਆਹ ਦੇਖੋ ਤੁਸੀਂ, ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ। ਜੇ ਪੰਜਾਬ 'ਚ ਮੇਲਾ ਲੱਗਿਆ ਤਾਂ ਇਹ ਕੰਪਲਸਰੀ ਹੁੰਦੀ ਹੈ, ਕਿਉਂਕਿ ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ ਪੰਜਾਬੀਆਂ ਦੀ ਖਾਸ ਇੱਕ ਪਛਾਣ ਹੈ। ਆਹ ਡੋਸਾ ਹੈ ਜੀ ਸਾਊਥ ਇੰਡੀਅਨ, ਇਹ ਭਾਜਾ ਡੋਸਾ ਅਸੀਂ ਵੀ ਟਰਾਈ ਕੀਤਾ ਹੈ, ਬਹੁਤ ਵਧੀਆ ਡੋਸਾ ਬਣਾਉਂਦੇ ਨੇ। ਤੁਸੀਂ ਵੀ ਆਇਓ, ਟਰਾਈ ਕਰੋ ਜ਼ਰੂਰ ਆ ਕੇ ਇੱਥੇ। ਤਾਂ ਇਹ ਭਟੂਰੇ ਵੱਖ-ਵੱਖ ਮਤਲਬ ਸਟਾਈਲ ਸਟਾਲਾਂ ਲੱਗੀਆਂ ਨੇ ਆਰਡਰ ਕਲਚਰ ਫੂਡ ਦੀਆਂ। ਤੇ ਕਿਉਂਕਿ ਮੇਲੇ 'ਚ ਆਏ ਤਾਂ ਖਾਣਾ ਖਾ ਕੇ ਘਰੇ ਜਾਵਾਂਗੇ, ਘਰੇ ਆ ਕੇ ਸਿਰਫ ਸੌਣਾ ਹੀ ਹੁੰਦਾ ਹੈ। ਤੋਂ ਬਾਅਦ ਸ਼ੋਪਿੰਗ ਦੀ ਗੱਲ ਕਰੀਏ, ਸ਼ੋਪਿੰਗ ਦੇ ਲਈ ਬਹੁਤ ਆਪਸ਼ਨ ਹੈ ਇੱਥੇ, ਇੱਕੋ ਹੀ ਜਗ੍ਹਾ 'ਤੇ ਹਰ ਚੀਜ਼ ਮਿਲ ਜਾਂਦੀ ਹੈ ਸ਼ੋਪਿੰਗ ਦੇ ਲਈ, ਜਿਊਲਰੀ ਹੋਵੇ, ਚਾਹੇ ਕੱਪੜੇ ਹੋਣ ਜਾਂ ਫਿਰ ਸ਼ੂਜ਼ ਹੋਣ। ਅਚਾਰਾਂ ਦੀ ਖੁਸ਼ਬੂ ਦੂਰੋਂ ਹੀ ਆਈ ਜਾਂਦੀ ਹੈ। ਤਾਂ ਗੱਲ ਕਰਦੇ ਹਾਂ ਲੋਕਾਂ ਨਾਲ।
ਨਰਿੰਦਰਦੀਪ ਨਾਮ ਹੈ ਜੀ ਤੇ ਗੋਨਿਆਣਾ ਮੰਡੀ ਤੋਂ। ਮੇਲੇ ਦਾ ਲੰਘਦਿਆਂ ਨੂੰ ਪਤਾ ਲੱਗ ਗਿਆ ਸੀਗਾ, ਪੁਲ ਚੜ੍ਹਦਿਆਂ ਨੂੰ ਦੂਰੋਂ। ਐਤਕੀ ਨਾਲੇ ਡਿਜ਼ਨੀ ਦੇ ਨਾਮ ਕਰਕੇ ਜ਼ਿਆਦਾ ਆਕਰਸ਼ਣ ਵੀ ਸੀਗਾ। ਬਹੁਤ ਵਧੀਆ ਐਤਕੀ ਝੂਲੇ ਝਾਲੇ, ਸਾਫ ਸਫਾਈ ਦੀ ਵਧੀਆ, ਕੰਜਸਟਡ ਨਹੀਂਗਾ। ਪਹਿਲੀ ਵਾਰ ਪਹਿਲਾਂ ਅੱਗੇ ਜਿਵੇਂ ਕੱਪੜੇ ਕੁੱਪੜੇ ਵਿੱਚੇ ਤੇ ਹੋਰ ਹੁੰਦਾ ਨਾ, ਉਵੇਂ ਨਹੀਂ। ਬੱਚਿਆਂ ਦਾ ਵਧੀਆ, ਖਿਡੌਣਿਆਂ ਦਾ ਬਹੁਤ ਵਧੀਆ ਸਿਸਟਮ ਐਤਕੀ ਹੈਗਾ, ਸਿਸਟਮੈਟਿਕ ਹੈ, ਪ੍ਰੋਪਰਲੀ ਵਧੀਆ। ਸਭ ਤੋਂ ਖਾਸ ਗੱਲ ਇਹ ਹੈ ਕਿ ਇਹਨਾਂ ਨੇ ਆਪਦਾ ਉਹ ਜਿਹੜਾ ਟ੍ਰੈਡੀਸ਼ਨਲ ਹੈਗਾ ਨਾ ਵੀ ਕੈਮਲ ਰਾਈਡ ਵਗੈਰਾ ਜਾਂ ਆਹ ਵੱਡੇ ਵਾਲਾ ਝੂਲਾ ਆ, ਬਰਕਰਾਰ ਰੱਖਿਆ ਉਵੇਂ। ਹਾਂ, ਸਭ ਤੋਂ ਵਧੀਆ, ਸਾਰੇ ਫੈਮ ਪਰਿਵਾਰ ਇਕੱਠਾ ਆਇਆ ਹੈਗਾ। ਆ ਆ ਜਾਓ, ਆ ਜਾਓ।
ਸਭ ਤੋਂ ਵੱਡੀ ਗੱਲ ਹੈ ਪਰਿਵਾਰ, ਪੋਤਾ, ਤਿੰਨ ਤਿੰਨ ਪੀੜ੍ਹੀਆਂ ਇਕੱਠੀਆਂ ਹੈ, ਪੋਤਾ, ਪਿਓ, ਦਾਦਾ। ਆਜੋ, ਦਾਦੀ ਵੀ ਨਾਲ ਉਹ ਉਧਰ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ ਹੈ। ਬੱਚੇ ਬੜਾ ਇੰਜੋਏ ਕਰ ਰਹੇ ਆ। ਪਰਿਵਾਰ ਨਾਲ ਜ਼ਿਆਦਾ, ਪੋਤੇ ਪੋਤੀਆਂ ਨਾਲ ਤਾਂ ਜ਼ਿਆਦਾ ਵਧੀਆ ਲੱਗਦਾ। ਅਸੀਂ ਪੂਰੀ ਫੈਮਿਲੀ ਆਏ ਹਾਂ, ਦਾਦਾ ਦਾਦੀ, ਮੰਮੀ ਡੈਡੀ, ਬੱਚੇ ਦੇ। ਮੇਲਾ ਬਹੁਤ ਵਧੀਆ।
ਬੜਾ ਵਧੀਆ ਲੱਗਿਆ, ਪਰਿਵਾਰ ਨਾਲ ਆਇਆ ਮੈਂ ਤੇ ਬੇਟਾ, ਨੂੰਹ, ਪੋਤਾ ਇੱਧਰ ਹੈ। ਬਹੁਤ ਵਧੀਆ ਲੱਗ ਰਿਹਾ ਹੈ।
ਬੁਲਾਓ।
ਕਹਿੰਦਾ
ਖੜਾ ਕਰ ਲਓ ਤੇ ਚੱਕ ਲਓ। ਤਿੰਨ ਤਿੰਨ ਪੀੜ੍ਹੀਆਂ ਇਕੱਠੀਆਂ ਹੋ ਗਈਆਂ ਮੇਲੇ ਦੇ ਬਹਾਨੇ, ਤਿੰਨ ਤਿੰਨ ਪੀੜ੍ਹੀਆਂ ਇਕੱਠੀਆਂ ਹੋ ਗਈਆਂ ਆ, ਪੋਤਾ, ਪਿਓ ਤੇ ਦਾਦਾ ਜੀ, ਤਿੰਨ ਤਿੰਨ ਜਾਣੇ ਇਕੱਠੇ।
कैसा लग रहा है बेटा, बता।
ਵੈਸੇ ਮਸਾਂ ਹੀ ਕੋਈ ਸਬੱਬ ਬਣਦਾ ਜਿੱਥੇ ਸਾਰਾ ਪਰਿਵਾਰ ਇਕੱਠਾ ਹੋ ਸਕੇ ਇੱਕ ਥਾਂ ਦੇ ਉੱਤੇ, ਹਨਾ, ਬਾਹਰ ਅੰਦਰ ਜਾਣ ਜਾਣ। ਦੇਖੋ, ਇੱਥੇ ਆ ਕੇ ਸਾਰਿਆਂ ਨਾਲੋਂ ਵੱਡੀ ਗੱਲ ਉਹੀ ਹੈ ਕਿ ਤੁਸੀਂ ਇੱਕ ਦੂਜੇ ਵੱਲ ਧਿਆਨ ਦਿੰਦੇ ਹਾਂ ਮੋਬਾਈਲ ਤੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਫਲਕ ਹੈ ਤੇ ਮੈਂ ਲੋਕਲ ਬਠਿੰਡਾ ਤੋਂ ਹੀ ਹਾਂ। ਹਾਂਜੀ, ਹਜੇ ਮੇਲੇ ਦੇ ਵਿੱਚ ਬਸ ਆਏ ਸੀਗੇ, ਬਟ ਮੇਲਾ ਬਹੁਤ ਸਾਨੂੰ ਸੋਹਣਾ ਲੱਗ ਰਿਹਾ ਤੇ ਬਹੁਤ ਅਟਰੈਕਟਿਵ ਹੈ, ਜਿਵੇਂ ਕਿ ਲਾਈਟਸ ਜਿਹੜੀਆਂ ਲੱਗੀਆਂ ਹੋਈਆਂ ਬਹੁਤ ਅੱਛੀਆਂ ਲੱਗ ਰਹੀਆਂ ਤੇ ਜੋ ਮ- ਮੇਲੇ ਦੀ ਇਸ ਵਾਰ ਐਂਟਰੀ ਹੈ, ਉਹ ਵੀ ਬਹੁਤ ਜ਼ਿਆਦਾ ਅੱਛੀ ਲੱਗੀ, ਜਿੱਦਾਂ ਕਿ ਡਿਜ਼ਨੀਲੈਂਡ ਦੇ ਥੀਮ ਦੇ ਵਿੱਚ ਇਹ ਬਣੀ ਹੋਈ ਹੈ, ਜੋ ਕਿ ਬੱਚਿਆਂ ਨੂੰ ਬਹੁਤ ਅੱਛੀ ਲੱਗਦੀ ਹੈ ਤੇ ਅਟਰੈਕਟ ਵੀ ਕਰਦੀ ਬਾਕੀ ਲੋਕਾਂ ਨੂੰ ਵੀ ਆਉਣ ਵਾਸਤੇ। ਤੇ ਬਾਕੀ ਮੇਲਾ ਹਜੇ ਤਾਂ ਬਸ ਆਏ ਆ, ਬਟ ਅੱਛਾ ਬਹੁਤ ਲੱਗ ਰਿਹਾ ਹਜੇ। ਨਹੀਂ, ਮੈਂ ਆਪਣੀ ਫਰੈਂਡਸ ਨਾਲ ਆਈ ਹਾਂ ਐਂਡ ਆਪਣੇ ਬ੍ਰਦਰ ਨਾਲ। ਮੇਰੀ ਫਰੈਂਡ ਹੈ, ਉਹ ਆਈ ਹੋਈ ਸੀਗੀ ਕੈਨੇਡਾ ਤੋਂ ਤੇ ਮਤਲਬ ਉਹਨੇ ਉਹਨੂੰ ਵੀ ਸੀਗਾ ਕਿ ਮੈਂ ਘੁੰਮਣਾ ਮਤਲਬ ਬਾਹਰ, ਤੇ ਉਹਨੂੰ ਵੀ ਮੇਲਾ ਦੇਖਿਆ, ਉਹਨੇ ਬਾਹਰੋਂ ਹੀ ਦੇਖਿਆ ਸੀ ਹਜੇ ਅਸੀਂ, ਉਹਨੂੰ ਬਹੁਤ ਅੱਛਾ ਲੱਗਿਆ। ਕਹਿੰਦੀ ਫਿਰ ਮੈਂ ਕੱਲ ਜਾਣਾ ਉਹਨੇ, ਕਹਿੰਦੀ ਮੈਂ ਦੇਖ ਕੇ ਹੀ ਜਾਊਂਗੀ।
ਮੇਰਾ ਨਾਮ ਪਰਨੀਤ ਕੌਰ ਹੈ ਤੇ ਮੈਂ ਹੁਣੇ ਹੀ ਥੋੜੇ ਟਾਈਮ ਪਹਿਲਾਂ ਹੀ ਕੈਨ- ਕੈਨੇਡਾ ਤੋਂ ਵਾਪਸ ਆਈ ਸੀਗੀ ਤੇ ਅੱਜ ਇੱਥੇ ਮੇਲਾ ਲੱਗਿਆ ਸੀਗਾ ਤੇ ਮੈਂ ਉਹ ਦੇਖਿਆ ਤੇ ਮੈਨੂੰ ਬਹੁਤ ਵਧੀਆ ਲੱਗਿਆ। ਇੱਥੇ ਮੈਂ ਝੂਲੇ ਵੀ ਲਿੱਤੇ, ਮੈਂ ਬਹੁਤ ਸਾਰੀ ਖਰੀਦਿਆ ਵੀ ਇੱਥੋਂ ਬਹੁਤ ਸਾਰਾ ਸਮਾਨ ਤੇ ਮੈਨੂੰ ਬਹੁਤ ਵਧੀਆ ਲੱਗਿਆ। ਇਹੋ ਜਿਹੀਆਂ ਚੀਜ਼ਾਂ ਉੱਥੇ ਬਾਹਰ ਨਹੀਂ ਮਿਲਦੀਆਂ। ਮੇਰੀ ਕੱਲ੍ਹ ਨੂੰ ਵਾਪਸੀ ਹੈ। ਹਾਂਜੀ, ਬਹੁਤ ਜ਼ਿਆਦਾ ਲੱਕੀ ਹਾਂ ਮੈਂ ਕਿ ਮੇਰੇ ਜਾਣ ਤੋਂ ਪਹਿਲਾਂ ਹੀ ਮੇਲਾ ਲੱਗਿਆ ਤੇ ਮੈਂ ਇਹਨੂੰ ਦੇਖਿਆ।
ਮੇਲੇ ਦੇ ਪ੍ਰਬੰਧਕਾਂ ਨੂੰ ਜਾਣਦੇ ਆ ਕਿ ਕੀ ਕੁਛ ਇਸ ਵੇਲੇ ਖਾਸ ਹੈ ਇਸ ਵਾਰ ਤੇ ਕੀ ਕੀ ਪ੍ਰਬੰਧ ਨੇ।
ਇਹ ਮਨੋਰੰਜਨ ਮੇਲਾ ਲਗਾਇਆ ਗਿਆ ਜੀ, ਕਰਾਫਟ ਬਾਜ਼ਾਰ ਵੀ ਕਹਿ ਦਿੰਦੇ ਆਪਾਂ ਨੂੰ। ਵਿੱਚ ਘੁੰਮਣ ਲਈ ਝੂਲੇ ਵਗੈਰਾ ਅੱਡ ਅੱਡ ਨੇ, ਖਾਣ ਪੀਣ ਦੀਆਂ ਦੁਕਾਨਾਂ, ਖਰੀਦੋ ਫਰੋਖਤ ਦੀਆਂ ਦੁਕਾਨਾਂ, ਬਹੁਤ ਕੁਝ ਹੈਗਾ ਜੀ। ਬਾਹਰੋਂ ਅੰਦਰੋਂ ਆਏ ਆ, ਖੁਰਜਾ ਕਰੋਕਰੀ ਹੋ ਗਈ, ਸਹਾਰਨਪੁਰੀ ਫਰਨੀਚਰ ਹੋ ਗਿਆ, ਬਹੁਤ ਚੀਜ਼ਾਂ ਆਈਆਂ ਜੀ।
ਪੂਰੇ ਭਾਰਤ ਭਰ ਦੇ ਵਿੱਚੋਂ ਆਏ ਨੇ ਇਸ ਮੇਲੇ ਵਿੱਚ?
ਕਿੱਦਾਂ ਜੀ?
ਪੂਰੇ ਇੰਡੀਆ ਤੋਂ?
ਹਾਂਜੀ, ਪੂਰੇ ਇੰਡੀਆ ਤੋਂ।
ਤੇ ਕਦੋਂ ਤੋਂ ਸ਼ੁਰੂ ਹੋਇਆ ਮੇਲਾ ਤੇ ਕਦੋਂ ਤੱਕ ਇਹ ਲੱਗਣਾ?
ਇਹ ਸੱਤ ਆਪਣਾ ਅੱਠ ਤਰੀਕ ਤੋਂ ਚਾਲੂ ਹੋਇਆ, ਤੀਹ ਤੱਕ ਚੱਲਣਾ ਜੀ, ਤੀਹ ਮਾਰਚ ਤੱਕ।
ਤੇ ਕਿਸ ਤਰ੍ਹਾਂ ਲੱਗ ਰਿਹਾ ਲੋਕਾਂ ਦਾ ਰਿਸਪੌਂਸ?
ਬਹੁਤ ਵਧੀਆ ਜੀ।
ਜਿਹੜਾ ਇਹ ਮੇਲਾ ਲਗਾਇਆ ਗਿਆ, ਇਹਦੇ ਵਿੱਚ ਸਭ ਤੋਂ ਵਿਸ਼ੇਸ਼ ਆਕਰਸ਼ਣ ਕੀ ਹੈਗਾ?
ਡੀਜ਼ਨੀਲੈਂਡ ਗੇਟ ਲਾਇਆ ਜੀ ਆਪਾਂ ਕਾਰਟੂਨ ਵਾਲਾ, ਬੱਚਿਆਂ ਦੇ ਆਕਰਸ਼ਿਤ ਲਈ।
ਕਿਸ ਤਰ੍ਹਾਂ ਦਾ ਮਤਲਬ ਕਿ ਇੱਥੇ ਹਰ ਉਮਰ ਦੇ ਆ ਕੇ
ਹਾਂਜੀ, ਹਰ ਹਰ ਉਮਰ ਦਾ ਬੰਦਾ ਆ ਆ ਕੇ ਇੰਜੋਏ ਕਰ ਸਕਦਾ, ਵਧੀਆ ਜੀ।
ਤੇ ਲੋਕਾਂ ਦਾ ਰਿਸਪੌਂਸ ਕਿਸ ਤਰ੍ਹਾਂ ਲੱਗ ਰਿਹਾ, ਵਧੀਆ ਲੱਗ ਰਿਹਾ?
ਬਹੁਤ ਵਧੀਆ ਜੀ।
ਇਸ ਤੋਂ ਇਲਾਵਾ ਹੋਰ ਕੀ ਕੁਛ ਹੈ ਇਹਦੇ ਮੇਲੇ ਦੇ ਵਿੱਚ?
ਭੂਤ ਬੰਗਲਾ, ਊਠ ਸਵਾਰੀ, ਵਾਟਰ ਬੋਟ, ਬਹੁਤ ਕੁਝ ਹੈਗਾ ਜੀ। ਪਬਲਿਕ ਆਵੇ, ਦੇਖੇ।
ਤੇ ਅਪੀਲ ਕੀ ਕਰੋਗੇ ਲੋਕਾਂ ਨੂੰ?
ਅਪੀਲ ਇਹੀ ਹੈ ਵੀ ਮੋਬਾਈਲ ਦੀ ਦੁਨੀਆ ਨੂੰ ਥੋੜਾ ਜਿਹਾ ਛੱਡ ਕੇ ਇੱਧਰ ਵੀ ਇੰਜੋਏ ਕਰਨਾ ਚਾਹੀਦਾ, ਦੇਖਣਾ ਚਾਹੀਦਾ, ਮਨੋਰੰਜਨ ਕਰਨਾ ਵੀ ਚਾਹੀਦਾ, ਕਰਾਉਣਾ ਵੀ ਚਾਹੀਦਾ ਜੀ।
ਹੋਰ ਕੀ ਕੀ ਪ੍ਰਬੰਧ ਨੇ ਇੱਥੇ ਵੀ ਸੇਫਟੀ ਵਗੈਰਾ ਹਰ ਚੀਜ਼ ਦੇ?
ਹਰੇਕ ਚੀਜ਼ ਦੀ ਸੇਫਟੀ ਹੈ ਜੀ।